ਕੀ ਮਸਲਾ ਹੋਇਆ ਇੱਥੇ ਜਿਹੜਾ ਅੱਗ ਲੱਗੀ ਸੀ ਬਾਹਰ?
ਸਰ, ਸਾਨੂੰ ਹੁਣੇ ਥੋੜ੍ਹੀ ਦੇਰ ਪਹਿਲਾਂ ਫੋਨ ਆਇਆ ਸੀ ਕਿ ਆਰਮੀ ਕੰਟੀਨ ਦੀ ਬੈਕ ਸਾਈਡ ਤੇ ਰਿਹਾਇਸ਼ੀ ਏਰੀਆ, ਉੱਥੇ ਅੱਗ ਕਾਫੀ ਲੱਗੀ ਹੈ। ਤੇ ਆਪਾਂ ਆ ਕੇ ਮੌਕੇ ਤੇ ਦੇਖਿਆ ਤੇ ਝਾੜੀਆਂ ਨੂੰ ਕਾਫੀ ਜ਼ਿਆਦਾ ਅੱਗ ਲੱਗੀ ਹੋਈ ਸੀ। ਪਹਿਲਾਂ ਆਪਾਂ ਇੱਕ ਗੱਡੀ ਲੈ ਕੇ ਆਏ ਹਾਂ, ਜਦੋਂ ਦੇਖਿਆ ਕਿ ਜ਼ਿਆਦਾ, ਫਿਰ ਨਾਲ ਹੀ ਦੂਜੀ ਗੱਡੀ ਮੰਗਾ ਲਈ ਹੈ। ਤੇ ਫਿਰ ਬੜੀ ਮੁਸ਼ਕਲ ਨਾਲ ਜੱਦੋ ਜਹਿਦ ਨਾਲ ਅੱਗ ਤੇ ਕਾਬੂ ਪਾਇਆ ਤੇ ਕਾਫੀ ਬਚਾਅ ਕਰ ਲਿਆ ਲਾਗੇ ਘਰਾਂ ਦਾ।
ਅੱਗ ਲੱਗਣ ਦਾ ਕਾਰਨ ਦਾ ਪਤਾ ਚੱਲਿਆ ਕੁਛ?
ਕਾਰਨ ਸਰ ਹਲੇ ਨਾ ਮਾਲੂਮ ਹੈ, ਪਰ ਕਿਸੇ ਨੇ ਲਗਾਈ ਹੋਏਗੀ ਪਿੱਛੇ ਤੇ ਆਪਣੇ ਆਪ ਤਾਂ ਲੱਗ ਨਹੀਂ ਸਕਦੀ ਗਰਮੀ ਕਰਕੇ।
ਠੀਕ ਕੋਈ ਨੁਕਸਾਨ, ਜਾਨੀ ਨੁਕਸਾਨ ਕੋਈ?
ਸਰ। ਨਹੀਂ, ਜਾਨ ਨੁਕਸਾਨ ਕੋਈ ਨਹੀਂ ਹੈ, ਬਚਾਅ ਕਰ ਲਿਆ। ਲਾਗੇ ਮੰਦਿਰ ਹੀ, ਮੰਦਿਰ ਦਾ ਬਚਾਅ ਕਰ ਲਿਆ, ਪਿੱਛੇ ਘਰ ਹੀ, ਘਰਾਂ ਦਾ ਬਚਾਅ ਕਰ ਲਿਆ, ਸਾਰਾ ਬਚਾਅ ਕਰ ਲਿਆ। ਲਾਗੇ ਕਲੀਨਿਕ ਹੈ, ਪੋਲੀ ਕਲੀਨਿਕ, ਉਹ ਸਾਰਾ ਸਟਾਫ ਸਾਰਾ ਬਚਾਅ ਕਰਕੇ ਕਾਬੂ ਕਰ ਲਿਆ।
ਠੀਕ ਹੈ, ਧੰਨਵਾਦ।
Thank
ਤੇ ਬੈਕ ਸਾਈਡ ਉਹਦੇ ਅੱਗ ਲੱਗੀ, ਗਰਾਊਂਡ ਖਾਲੀ ਸੀ, ਕੋਈ ਇੰਨਾ ਨੁਕਸਾਨ। ਬਹੁਤ ਬਹੁਤ ਸਾਡੇ ਸਾਰੇ ਆਦਮੀਆਂ ਨੇ ਸਾਡਾ ਮਿਹਨਤ ਨਾਲ ਕੰਮ ਕੀਤਾ, ਸਾਡੇ ਬਹੁਤ ਸਟਾਫ ਨੇ ਆਪਣੀ ਮਿਹਨਤ ਨਾਲ ਕੰਮ ਕੀਤਾ, ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕੀਤਾ ਔਰ ਆਗ ਦਾ ਬਚਾਅ, ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਔਰ ਆਰਮੀ ਦਾ ਇਲਾਕੇ ਨੂੰ ਸਭ ਨੂੰ ਆਪਣੇ ਆਪਣੇ ਤਨ ਮਨ ਨਾਲ ਕੰਮ ਕੀਤਾ ਔਰ ਕਵਰ ਕਰ ਲਿਆ ਸਰ ਮੈਂ।
ਇਹ, ਅ, ਇਹ ਆਰਮੀ ਦਾ ਏਰੀਆ ਦੇ ਲਾਗੇ ਬਹੁਤ ਅ, ਵੱਡੀ ਅੱਗ ਲੱਗੀ ਸੀਗੀ ਤੇ ਇੱਕਦਮ ਸਾਡੇ ਜਿਹੜੇ ਇੱਥੇ ਹੈ ਨੇ ਕਰਮਚਾਰੀ ਨੇ ਸਾਡੇ ਇੱਥੇ ਆਫਿਸ ਦੇ ਵਿੱਚ, ਰਵੀ ਕੁਮਾਰ, ਇਹਨਾਂ ਨੇ ਇੱਕਦਮ ਉਹ ਦੇਖੀ ਔਰ ਫਿਰ ਸਾਰਿਆਂ ਨੂੰ ਇਨਫੋਰਮ ਕੀਤਾ, ਫੋਨ ਵੀ ਕੀਤਾ ਔਰ ਬੜੀ ਬਹਾਦਰੀ ਦੇ ਨਾਲ ਪਹਿਲਾਂ ਆਪੇ ਇਕੱਲੇ ਜਾ ਰਹੇ ਸੀ, ਫਿਰ ਇਹਨਾਂ ਨੂੰ ਰੋਕਿਆ ਤੇ ਫਿਰ ਉਦੋਂ ਫਾਇਰ ਬ੍ਰਿਗੇਡ ਆ ਗਈ ਤੇ ਬੜੀ ਬਹਾਦਰੀ ਦੇ ਨਾਲ ਇਹਨਾਂ ਨੇ ਪੂਰੀ ਅ, ਅੱਗ ਦਾ ਮੁਕਾਬਲਾ ਕੀਤਾ ਆ ਤੇ ਅੱਗ ਹੁਣ ਬੁਝ ਗਈ ਆ। ਤੇ we are very thankful to the fire brigade ਔਰ ਦਾ ਸਟੇਸ਼ਨ ਹੈੱਡਕੁਆਟਰ, ਜਿਨ੍ਹਾਂ ਨੇ ਇੱਕਦਮ ਫ- ਇੱਥੇ ਗੱਡੀਆਂ ਭੇਜੀਆਂ ਔਰ ਇਹ ਬ- ਅ, ਅੱਗ ਤੋਂ ਬਚਾਅ ਹੋ ਗਿਆ।
ਕੋਈ ਹੋਰ ਨੁਕਸਾਨ ਤਾਂ ਨਹੀਂ ਜਾਨੀ?
ਨਹੀਂ, ਅਜੇ ਤੇ ਨਹੀਂ ਹੋਇਆ, ਪਰ ਇਹ ਹੈ ਕਿ ਇਹ ਗੱਡੀਆਂ ਇੱਥੇ ਰਾਤ ਨੂੰ ਰਹਿਣ, ਕਿਉਂਕਿ ਇਹ ਅਜੇ ਕਾ- ਪੂਰੀ ਜਗ੍ਹਾ ਜਿਹੜੀ ਹੈਗੀ ਕਾਫੀ ਥੋੜਾ ਸੁੱਕਾ ਘਾਹ ਹੈ। ਸਾਡੀ ਇਹੀ ਰਿਕੁਐਸਟ ਹੈ ਕਿ ਵੀ ਇਹ ਗੱਡੀਆਂ ਰਾਤ ਨੂੰ ਇੱਥੇ ਰਹਿਣੀਆਂ ਚਾਹੀਦੀਆਂ ਵਿਦ ਸੰਤਰੀ, ਔਰ ਆਰਮੀ ਦੀ ਤੇ ਸ਼ਾਇਦ ਰਹੇਗੀ, ਪਰ ਬਾਕੀ ਸਿਵਲ ਵਾਲੀ ਵੀ ਇੱਥੇ ਜੇ ਰੁਕ ਜਵੇ ਤੇ ਰਾਤੀ ਕਿਤੇ ਅੱਗ ਅੱਗੇ ਨਾ ਫੈਲੇ, ਇਹ ਸਾਡੀ ਰਿਕੁਐਸਟ। Thank you.